ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਆਪਣੀ ਕਹਾਣੀ ਇੱਜ਼ਤਾਂ ਵਾਲੀਆਂ, ਕਹਾਣੀਕਾਰ ਨੇ ਜਸਵਿੰਦਰ ਕੌਰ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੇਗੀ। ਆਓ ਸ਼ੁਰੂ ਕਰਦੇ ਹਾਂ। ਅੱਜ ਕਾਫੀ ਸਮੇਂ ਬਾਅਦ ਮੈਂ ਆਰਾਮ ਮਹਿਸੂਸ ਕੀਤਾ। ਬੀਜੀ ਦੇ ਜਾਣ ਮਗਰੋਂ ਮੈਂ ਬਿਲਕੁਲ ਇਕੱਲੀ ਰਹਿ ਗਈ ਸੀ। ਘਰ ਅਤੇ ਆਫਿਸ ਦੇ ਕੰਮ ਸੰਭਾਲਣੇ ਮੁਸ਼ਕਿਲ ਸਨ। ਕੱਲ੍ਹ ਕਾਫੀ ਦਿਨ ਬਾਅਦ ਕੋਈ ਕੰਮ ਵਿੱਚ ਮਦਦ ਕਰਨ ਵਾਲੀ ਔਰਤ ਮਿਲੀ ਸੀ। ਮੈਂ ਉਸ ਦੇ ਨਾਲ ਬਣਦੀ ਤਨਖਾਹ ਤੈਅ ਕਰਕੇ ਉਸ ਨੂੰ ਕੰਮ ਕਾਰ ਲਈ ਰੱਖ ਲਿਆ ਸੀ। ਅੱਜ ਐਤਵਾਰ ਹੋਣ ਕਰਕੇ ਮੈਂ ਆਰਾਮ ਨਾਲ ਉੱਠੀ ਤੇ ਚਾਹ ਦਾ ਕੱਪ ਲੈ ਕੇ ਬਗੀਚੇ ਵਿੱਚ ਬੈਠੀ ਹੀ ਸੀ ਕਿ ਤਾਈ ਜੀ ਨੇ ਗੇਟ ਖੋਲ੍ਹਣ ਲਈ ਆਵਾਜ਼ ਲਗਾਈ। ਮੈਂ ਗੇਟ ਖੋਲ੍ਹ ਕੇ ਪੈਰੀਂ ਹੱਥ ਲਗਾਏ, ਪਰ ਉਹ ਉੱਥੇ ਹੀ ਗੁੱਸੇ ਅਤੇ ਉੱਚੀ ਆਵਾਜ਼ ਵਿੱਚ ਬੋਲੇ, ਕਿਉਂ ਬਹੂ, ਤੇਰਾ ਦਿਮਾਗ ਖਰਾਬ ਹੋ ਗਿਆ? ਤੂੰ ਇੱਕ ਵਾਰ ਵੀ ਮੈਨੂੰ ਨਹੀਂ ਪੁੱਛਿਆ ਕਿ ਰਾਣੀ ਨੂੰ ਕੰਮ ਤੇ ਰੱਖਣਾ ਕਿ ਨਹੀਂ? ਮੈਂ ਹੱਸ ਕੇ ਕਿਹਾ, ਕੀ ਹੋ ਗਿਆ ਤਾਈ ਜੀ, ਬਹਿ ਕੇ ਦੱਸੋ ਕੀ ਗੱਲ ਹੋ ਗਈ? ਕੁੜੇ ਗੱਲ, ਅਸੀਂ ਇੱਜ਼ਤਦਾਰ ਕਹਿੰਦੇ ਕਹਾਉਂਦੇ ਬੰਦੇ, ਸਾਡੀਆਂ ਨੂੰਹਾਂ ਧੀਆਂ ਇੱਜ਼ਤਾਂ ਵਾਲੀਆਂ, ਤੇ ਤੂੰ ਜਿਹੜੀ ਕੰਮ ਤੇ ਰੱਖੀ ਆ, ਇਹ ਤਾਂ ਖਸਮ ਦੇ ਜਿਉਂਦੇ ਤੋਂ ਦਿਓਰ ਕਰੀ ਬੈਠੀ ਆ। ਸਾਰੇ ਪਿੰਡ 'ਚ ਬਦਨਾਮ ਆ ਇਹ, ਸਾਰੀ ਉਮਰ ਦਿਓਰ ਨਾਲ ਕੱਟੀ ਐ ਇਸਨੇ, ਤਿੰਨ ਉਹਦੇ ਜਵਾਕ ਜੰਮੀ ਬੈਠੀ ਆ, ਨਾ ਉਹਦਾ ਵਿਆਹ ਹੋਣ ਦਿੱਤਾ, ਤੂੰ ਆਪਣੇ ਘਰ ਆਉਣ ਵੀ ਕਿਵੇਂ ਦਿੱਤਾ ਇਹੋ ਜਿਹੀ ਨੂੰ? ਗੁਰਜੀਤ ਮੇਰੇ ਪਤੀ ਹਲੇ ਜਵਾਨ ਏ, ਇਹੋ ਜਿਹੀਆਂ ਮਿੰਟ ਨਹੀਂ ਲਾਉਂਦੀਆਂ ਆਦਮੀ ਪੱਟਣ ਨੂੰ, ਫਿਰ ਰੋਂਦੀ ਰਹੀ। ਤਾਈ ਜੀ ਗੁੱਸੇ ਵਿੱਚ ਬੋਲਦੇ ਸਾਹ ਵੀ ਨਹੀਂ ਸੀ ਲੈ ਰਹੇ। ਉਹਨਾਂ ਦੇ ਗੁੱਸੇ ਤੋਂ ਮੈਂ ਵੀ ਡਰ ਗਈ ਸੀ। ਅਸਲ ਵਿੱਚ ਬੀਜੀ ਦੇ ਹੁੰਦਿਆਂ ਤੋਂ ਹੀ ਤਾਈ ਜੀ ਤੋਂ ਬਿਨਾਂ ਕੋਈ ਫੈਸਲਾ ਨਹੀਂ ਸੀ ਹੁੰਦਾ ਸਾਡੇ ਘਰ ਵਿੱਚ, ਤੇ ਮੈਂ ਇਸ ਮਾਮਲੇ ਨੂੰ ਇੰਨਾ ਵੱਡਾ ਨਹੀਂ ਸਮਝਿਆ, ਜਦਕਿ ਬੀਜੀ ਤੋਂ ਬਾਅਦ ਤਾਂ ਤਾਈ ਜੀ ਦਾ ਸਾਡੇ ਤੇ ਜ਼ਿਆਦਾ ਹੱਕ ਹੋ ਗਿਆ ਸੀ, ਕਿਉਂਕਿ ਉਹੀ ਹੁਣ ਸਭ ਤੋਂ ਵੱਡੇ ਸਨ। ਤਾਈ ਜੀ ਨੂੰ ਇੰਨੀ ਉੱਚੀ ਬੋਲਦਾ ਸੁਣ ਕੇ ਗੁਰਜੀਤ ਜੀ ਵੀ ਬਾਹਰ ਆ ਗਏ। ਉਹਨਾਂ ਨੇ ਸਵਾਲੀਆ ਨਜ਼ਰਾਂ ਨਾਲ ਮੇਰੇ ਵੱਲ ਦੇਖਿਆ। ਮੈਂ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਤਾਈ ਜੀ ਗੁਰਜੀਤ ਜੀ ਨੂੰ ਕਹਿਣ ਲੱਗੇ, ਕਿਉਂ ਕਾਕਾ, ਤੈਨੂੰ ਤਾਂ ਪਤਾ ਸੀ ਨਾ ਵੀ ਉਹ ਤੀਵੀਂ ਕਿਵੇਂ ਦੀ ਆ, ਤੂੰ ਕਿਉਂ ਨਹੀਂ ਬਹੂ ਨੂੰ ਰੋਕਿਆ? ਮੈਨੂੰ ਲੱਗਦਾ ਤੈਨੂੰ ਵੀ ਨਹੀਂ ਪੁੱਛਿਆ ਇਸ ਨੇ। ਇਹ ਹੌਲੀ ਜਿਹੇ ਬੋਲੇ, ਕੋਈ ਨਾ ਤਾਈ ਜੀ, 2-4 ਦਿਨ ਵਿੱਚ ਹੋਰ ਦੇਖ ਲੈਂਦੇ ਆ, ਓਨੀ ਦੇਰ ਰਾਣੀ ਕਰ ਜਾਊ ਕੰਮ। ਰੀਤ ਨੂੰ ਘਰ ਤੇ ਆਫਿਸ ਦਾ ਕੰਮ ਸੰਭਾਲਣ ਵਿੱਚ ਮੁਸ਼ਕਲ ਆਉਂਦੀ ਆ। ਚਲੋ ਫਿਰ ਕਰੋ ਮਰਜ਼ੀ, ਬਾਅਦ ਵਿੱਚ ਨਾ ਪਛਤਾਵਾ ਕਰਿਓ, ਕਹਿ ਕੇ ਤਾਈ ਜੀ ਚਲੇ ਗਏ। 2 ਘੰਟੇ ਬਾਅਦ ਰਾਣੀ ਆਈ। ਉਹਨੇ ਬੜੇ ਸਲੀਕੇ ਨਾਲ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ। ਕਹਿਣ ਲੱਗੀ, ਦੀਦੀ ਅੱਜ ਇੱਕ ਵਾਰ ਕੰਮ ਸਮਝਾ ਦਿਓ, ਫਿਰ ਮੈਂ ਆਪੇ ਕਰ ਲਿਆ ਕਰੂੰ। ਮੈਂ ਕੰਮ ਸਮਝਾ ਕੇ ਉਹਦੇ ਵੱਲ ਨਿਗਾਹ ਮਾਰੀ। ਉਹ ਸੱਚੀ ਬਹੁਤ ਆਕਰਸ਼ਿਤ ਸੀ। ਰੰਗ ਬੇਸ਼ੱਕ ਸਾਂਵਲਾ ਸੀ, ਪਰ ਉਹਦੀਆਂ ਮੋਟੀਆਂ-ਮੋਟੀਆਂ ਅੱਖਾਂ ਜਿਵੇਂ ਡੁੱਲ-ਡੁੱਲ ਪੈਂਦੀਆਂ ਸਨ। ਤਿੱਖੇ ਨੱਕ ਵਿੱਚ ਪਾਈ ਲੌਂਗ ਤੀਲੀ ਉਹਦੀ ਸੁੰਦਰਤਾ ਨੂੰ ਚਾਰ ਚੰਨ ਲਾ ਰਹੀ ਸੀ। ਕੱਦ ਦਰਮਿਆਨਾ ਸੀ। ਉਹਦੇ ਹੱਥਾਂ ਵਿੱਚ ਭਰ ਕੇ ਪਾਈਆਂ ਲਾਲ ਰੰਗ ਦੀਆਂ ਚੂੜੀਆਂ ਤੇ ਚੀਰ ਦਾ ਸੰਧੂਰ ਦੱਸ ਰਿਹਾ ਸੀ ਕਿ ਉਹ ਆਪਣੇ ਸੁਹਾਗ ਨੂੰ ਪੂਰੀ ਦੀ ਪੂਰੀ ਸਮਰਪਿਤ ਸੀ।
ਉਹ ਕੰਮ ਕਾਰ ਕਰਦੀ ਰਹੀ ਤੇ ਮੈਂ ਉਸਦੇ ਸੁਚੱਜੇਪਨ ਅਤੇ ਉਹਦੇ ਵਤੀਰੇ ਦੀ ਕਾਇਲ ਹੁੰਦੀ ਰਹੀ। ਕੰਮ ਖਤਮ ਹੋਣ ਮਗਰੋਂ ਮੇਰੇ ਕੋਲ ਆ ਕੇ ਬੋਲੀ, ਦੀਦੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਨੂੰ ਲੱਗਿਆ ਕਿ ਕੰਮ ਜ਼ਿਆਦਾ ਲੱਗਾ ਹੋਣਾ, ਸ਼ਾਇਦ ਤਨਖਾਹ ਘੱਟ ਲੱਗੀ ਹੋਣੀ ਆ। ਮੈਂ ਕਿਹਾ, ਮੈਂ ਚਾਹ ਬਣਾ ਕੇ ਲਿਆਉਣੀ ਆ, ਫਿਰ ਦੱਸੀਂ। ਉਹਨੇ ਹੱਸਦੇ ਹੋਏ ਨੇ ਕਿਹਾ ਕਿ ਜੇ ਮੈਨੂੰ ਕੋਈ ਇਤਰਾਜ਼ ਨਾ ਹੋਵੇ, ਉਹ ਚਾਹ ਬਣਾ ਲਵੇਗੀ। ਅਸੀਂ ਦੋਹੇ ਚਾਹ ਲੈ ਕੇ ਬੈਠੀਆਂ ਤਾਂ ਉਹ ਬੋਲੀ, ਦੀਦੀ, ਮੈਂ ਤੁਹਾਨੂੰ ਕੁਝ ਆਪਣੇ ਬਾਰੇ ਦੱਸਣਾ ਸੀ। ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਤੋਂ ਤੁਹਾਨੂੰ ਮੇਰੇ ਬਾਰੇ ਕੁਝ ਗਲਤ ਪਤਾ ਚੱਲੇ ਤੇ ਤੁਹਾਡਾ ਮਨ ਦੁਖੀ ਹੋਵੇ। ਤੁਸੀਂ ਹੀ ਹੋ ਜਿਨ੍ਹਾਂ ਨੇ ਯਕੀਨ ਕਰਕੇ ਮੈਨੂੰ ਕੰਮ ਦਿੱਤਾ। ਆਪਣੇ ਪਿੰਡ 'ਚ ਤਾਂ ਮੈਨੂੰ ਕੋਈ ਬੁਲਾ ਕੇ ਰਾਜੀ ਨਹੀਂ, ਕੰਮ ਤੇ ਤਾਂ ਕੀ ਰੱਖਣਾ, ਜਿਵੇਂ ਮੈਂ ਕੋਈ ਕਤਲ ਕੀਤਾ ਹੋਵੇ। ਤਿੰਨ ਧੀਆਂ ਦੀ ਜ਼ਿੰਮੇਵਾਰੀ ਸਿਰ ਤੇ ਆ, ਇੱਕ ਦੀ ਕਮਾਈ ਨਾਲ ਕਿਵੇਂ ਚੱਲੇਗਾ? ਕਹਿ ਕੇ ਉਹ ਰੋਣ ਲੱਗ ਪਈ। ਮੈਂ ਵੀ ਉਹਨੂੰ ਕਹਿ ਤਾਂ ਦਿੱਤਾ ਵੀ ਕੋਈ ਨਾ, ਫਿਕਰ ਨਾ ਕਰ। ਮੈਨੂੰ ਵਿੱਚੋਂ ਵਿੱਚ ਤਾਈ ਜੀ ਦਾ ਡਰ ਵੱਢ ਵੱਢ ਕੇ ਖਾ ਰਿਹਾ ਸੀ। ਉਹਨਾਂ ਅੱਗੇ ਦੱਸਣਾ ਸ਼ੁਰੂ ਕੀਤਾ, ਦੀਦੀ, 15 ਸਾਲ ਪਹਿਲਾਂ ਮੈਂ ਜਦ ਵਿਆਹ ਕੇ ਆਈ ਸੀ ਤਾਂ ਕਿ ਪਤਾ ਲੱਗਾ ਕਿ ਮੇਰੇ ਘਰ ਵਾਲਾ ਮੀਤਾ ਸ਼ਰਾਬ ਪੀਣ ਦਾ ਆਦੀ ਸੀ। ਜੋ ਵੀ ਕਮਾਈ ਕਰਦਾ ਸੀ, ਸ਼ਾਮ ਨੂੰ ਉਹ ਸਾਰੀ ਸ਼ਰਾਬ 'ਚ ਹੀ ਜਾਂਦੀ ਸੀ। ਉਹਦੇ ਯਾਰ ਦੋਸਤ ਰੋਜ਼ ਬੇਸੁਰਤ ਹੋਏ ਨੂੰ ਘਰ ਛੱਡ ਕੇ ਜਾਂਦੇ ਸੀ। ਜਿਸ ਦਿਨ ਮੇਰੀ ਸੁਹਾਗਰਾਤ ਸੀ, ਮੈਂ ਪਤਾ ਨਹੀਂ ਕਿੰਨੇ ਚਾਅ ਦਿਲ ਵਿੱਚ ਲਈ ਬੈਠੀ ਸੀ। ਸਾਰਾ ਟੱਬਰ ਮੀਤੇ ਨੂੰ ਲੱਭ ਰਿਹਾ ਸੀ, ਪਰ ਉਹਦਾ ਕਿਤੇ ਵੀ ਪਤਾ ਨਹੀਂ ਸੀ। ਮੇਰਾ ਦਿਓਰ ਰਿੰਕਾ ਉਹਨੂੰ ਸ਼ਰਾਬੀ ਅਤੇ ਬੇਸੁੱਧ ਹੋਏ ਨੂੰ ਦੋਸਤਾਂ ਕੋਲੋਂ ਲੈ ਆਇਆ। ਉਹ ਬਾਰ-ਬਾਰ ਮੇਰੀ ਸੱਸ ਨੂੰ ਬੋਲ ਰਿਹਾ ਸੀ ਕਿ ਤੈਨੂੰ ਪਹਿਲਾਂ ਹੀ ਰੋਕਿਆ ਸੀ, ਇਹਨੇ ਨਹੀਂ ਸੁਧਰਨਾ, ਨਾ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰੋ, ਤੂੰ ਮੇਰੀ ਇੱਕ ਨਹੀਂ ਸੁਣੀ। ਇਹ ਬੋਲ ਜਦ ਮੇਰੇ ਕੰਨੀਂ ਪਏ ਤਾਂ ਮੇਰਾ ਮਨ ਟੁੱਟ ਗਿਆ। ਮੇਰੇ ਮਾਂ-ਪਿਓ ਨੇ ਤਾਂ ਮਸੀਂ ਮੇਰਾ ਵਿਆਹ ਕੀਤਾ ਸੀ, ਮੇਰੇ ਪਿੱਛੇ ਤਿੰਨ ਭੈਣਾਂ ਹੋਰ ਸਨ। ਮੈਂ ਭੁੱਬਾਂ ਮਾਰ-ਮਾਰ ਰੋਈ। ਉਸ ਰਾਤ ਜੋ ਲੋਕਾਂ ਲਈ ਬਹੁਤ ਕੀਮਤੀ ਹੁੰਦੀ ਆ, ਰਾਣੀ ਦੀਆਂ ਅੱਖਾਂ ਵਿੱਚੋਂ ਪਾਣੀ ਹਲੇ ਵੀ ਏਦਾਂ ਆ ਰਿਹਾ ਸੀ ਜਿਵੇਂ ਇਹ ਕੱਲ੍ਹ ਦੀ ਗੱਲ ਹੋਵੇ। ਮੈਂ ਇੱਕਦਮ ਸੁੰਨ ਹੋ ਗਈ। ਮੇਰੇ ਮੂੰਹ ਵਿੱਚੋਂ ਕੋਈ ਲਫ਼ਜ਼ ਨਹੀਂ ਸੀ ਨਿਕਲ ਰਿਹਾ। ਉਸਨੇ ਅੱਗੇ ਦੱਸਣਾ ਸ਼ੁਰੂ ਕੀਤਾ, ਮੈਂ ਦੂਜੀ ਸਵੇਰ ਇਸ ਆਸ ਨਾਲ ਉੱਠੀ ਕਿ ਸਭ ਠੀਕ ਹੋ ਜਾਏਗਾ, ਪਰ 2 ਮਹੀਨੇ ਨਿਕਲ ਗਏ, ਕੁਝ ਵੀ ਠੀਕ ਨਾ ਹੋਇਆ। ਮੀਤਾ ਰੋਜ਼ ਸਵੇਰੇ ਮੈਨੂੰ ਕਹਿ ਕੇ ਜਾਂਦਾ ਕਿ ਉਹ ਅੱਜ ਸ਼ਰਾਬ ਨਹੀਂ ਪੀਵੇਗਾ, ਪਰ ਹਰ ਰੋਜ਼ ਉਹਦੇ ਦੋਸਤ ਉਹਨੂੰ ਬੇਸੁੱਧ ਹੀ ਛੱਡ ਕੇ ਜਾਂਦੇ। 2 ਮਹੀਨੇ ਬਾਅਦ ਵੀ ਮੈਂ ਉਸ ਘਰ ਵਿੱਚ ਕੁਆਰੀ ਹੀ ਸੀ। ਮੈਂ ਰੋਜ਼ ਰੋਣਾ, ਰੋ ਕੇ ਸਵੇਰੇ ਉੱਠਣਾ ਤੇ ਰੋ ਕੇ ਹੀ ਸੌਣਾ। ਜੇ ਕੋਈ ਮੇਰੇ ਲਈ ਕਲਪਦਾ ਸੀ ਤਾਂ ਉਸੇ ਰਿੰਕਾ, ਮੇਰਾ ਦਿਓਰ। ਪਤਾ ਨਹੀਂ ਇਹ ਕੋਈ ਹਮਦਰਦੀ ਸੀ ਜਾਂ ਕੋਈ ਪਿਛਲੇ ਜਨਮ ਦਾ ਰਿਸ਼ਤਾ ਸੀ, ਮੈਨੂੰ ਨਹੀਂ ਸੀ ਪਤਾ। ਉਹਦਾ ਇੰਜ ਮੇਰਾ ਖਿਆਲ ਰੱਖਣਾ ਮੈਨੂੰ ਬਹੁਤ ਚੰਗਾ ਲੱਗਦਾ ਸੀ। ਮੈਨੂੰ ਕਦੀ ਉਹਦੀਆਂ ਅੱਖਾਂ ਵਿੱਚ ਆਪਣੇ ਲਈ ਕੋਈ ਵੀ ਬੇਈਮਾਨੀ ਨਹੀਂ ਦਿਖਾਈ ਦਿੱਤੀ। ਔਰਤ ਨੂੰ ਰੱਬ ਇਹ ਕੁਦਰਤੀ ਸੂਝ ਦਿੰਦਾ ਆ ਕਿ ਉਹ ਮਰਦ ਦੀ ਨੀਅਤ ਬਾਖੂਬੀ ਪਛਾਣ ਜਾਂਦੀ ਆ। ਜਾਣਬੁੱਝ ਕੇ ਅਣਜਾਣ ਬਣੀ ਰਹੇ ਤਾਂ ਉਹਦੀ ਆਪਣੀ ਮਰਜ਼ੀ। ਜਿਵੇਂ ਜਿਵੇਂ ਉਹ ਬੋਲ ਰਹੀ ਸੀ, ਉਹਦੀਆਂ ਅੱਖਾਂ ਦਾ ਪਾਣੀ ਉਸ ਤੋਂ ਦੁੱਗਣੀ ਰਫ਼ਤਾਰ ਨਾਲ ਵਗ ਰਿਹਾ ਸੀ।
ਉਹ ਮੇਰੇ ਤੋਂ ਸ਼ਾਇਦ ਕੋਈ ਹੁੰਗਾਰਾ ਉਡੀਕ ਰਹੀ ਸੀ, ਪਰ ਮੇਰੇ ਮੂੰਹ ਤੇ ਤਾਂ ਜਿਵੇਂ ਜਿੰਦਰਾ ਵੱਜ ਗਿਆ ਸੀ। ਉਹ ਆਪੇ ਫਿਰ ਬੋਲ ਪਈ, ਸਾਰੇ ਘਰ ਵਿੱਚ ਸਿਰਫ ਰਿਕਾ ਮੇਰੀ ਖਿਆਲ ਰੱਖਦਾ ਸੀ। ਉਹ ਜਦੋਂ ਵੀ ਆਥਣ ਵੇਲੇ ਕੰਮ ਤੋਂ ਆਉਂਦਾ, ਮੇਰੇ ਲਈ ਕਦੀ ਕੁਝ ਖਾਣ ਪੀਣ ਨੂੰ, ਕਦੀ ਚੂੜੀਆਂ, ਕਦੀ ਬਿੰਦੀ, ਹੋਰ ਨਿੱਕ ਸੁੱਕ ਲੈ ਕੇ ਆਉਂਦਾ। ਮੇਰੀ ਸੱਸ ਹਰ ਵੇਲੇ ਮੈਨੂੰ ਮਿੱਟੀ ਨਾਲ ਮਿੱਟੀ ਕਰੀ ਰੱਖਦੀ। ਮੇਰੀ ਜ਼ਿੰਦਗੀ ਜਾਂ ਜਵਾਨੀ ਨਾਲ ਕੀ ਹੋ ਰਿਹਾ ਸੀ, ਉਹਨੂੰ ਜਿਵੇਂ ਪਤਾ ਹੀ ਨਹੀਂ ਸੀ। ਜਦ ਕਦੇ ਮੈਨੂੰ ਰੋਂਦੀ ਦੇਖਦੀ ਤਾਂ ਝਿੜਕ ਕੇ ਕਹਿੰਦੀ ਕਿ ਐਵੇਂ ਨਹੀਂ ਬਹੁਤੇ ਖੇਖਣ ਕਰੀਦੇ ਹੁੰਦੇ। ਅਸੀਂ ਤਾਂ ਸੋਚਿਆ ਸੀ ਕਿ ਤੂੰ ਸੁਧਾਰ ਲਏਂਗੀ, ਪਰ ਤੇਰੇ ਵਿੱਚ ਕੁਝ ਅਜਿਹਾ ਹੈ ਹੀ ਨਹੀਂ ਕਿ ਬੰਦੇ ਨੂੰ ਬੰਨ੍ਹ ਸਕੇ। ਮੈਂ ਸੋਚਿਆ ਕਿ ਜੇ ਮੇਰੇ ਵਿੱਚ ਕੁਝ ਵੀ ਅਜਿਹਾ ਨਹੀਂ, ਫਿਰ ਰਿੰਕਾ ਕਿਉਂ ਮੇਰੀ ਇੰਨੀ ਪਰਵਾਹ ਕਰਦਾ? ਉਸ ਨੂੰ ਕਿਉਂ ਕਿਸੇ ਛੋਟੇ ਬੱਚੇ ਵਾਂਗ ਮੇਰੀ ਛੋਟੀ ਜਿਹੀ ਮੁਸਕਾਨ ਦੀ ਉਡੀਕ ਰਹਿੰਦੀ ਆ? 2 ਮਹੀਨੇ ਬਾਅਦ ਮੈਨੂੰ ਚਾਚਾ ਜੀ, ਦਾਦਾ ਜੀ, ਮੇਰੀ ਚਾਚੀ ਤੇ ਮਾਂ ਮਿਲਣ ਵਾਸਤੇ ਆਏ। ਰਿਕੇ ਨੇ ਉਹਨਾਂ ਦੀ ਪੂਰੀ ਆਓ ਭਗਤ ਕੀਤੀ। ਜਦ ਤੁਰਨ ਲੱਗੇ ਤਾਂ ਮੈਂ ਮਾਂ ਦੇ ਗਲ ਲੱਗ ਧਾਹੀਂ ਰੋ ਪਈ। ਉਦੋਂ ਤੱਕ ਰੋਂਦੀ ਰਹੀ ਜਦ ਤੱਕ ਬੇਸੁਰਤ ਨਾ ਹੋ ਗਈ। ਰਾਣੀ ਦੇ ਹੰਝੂ ਨਹੀਂ ਸਨ ਡੱਕੇ ਜਾ ਰਹੇ। ਅੱਖਾਂ ਸਾਫ਼ ਕਰਦੀ ਹੋਈ ਉਹ ਅੱਗੇ ਕਹਿਣ ਲੱਗੀ, ਮੇਰਾ ਚਾਚਾ ਦੁਖੀ ਹੋ ਕੇ ਕਹਿਣ ਲੱਗਾ ਕਿ ਅਸੀਂ ਕੁੜੀ ਨਹੀਂ ਇੱਥੇ ਰਹਿਣ ਦੇਣੀ, ਮੁੰਡੇ ਨੂੰ ਕਹੋ ਕਿ ਤਲਾਕ ਲਿਖ ਦੇਵੇ। ਮਾਂ ਦਾ ਚਿਹਰਾ ਇੱਕਦਮ ਪੀਲਾ ਭੋਕ ਹੋ ਗਿਆ। ਸ਼ਾਇਦ ਉਹਦੀਆਂ ਅੱਖਾਂ ਅੱਗੇ ਤਿੰਨ ਧੀਆਂ ਦਾ ਬੋਝ ਅਤੇ ਨਸ਼ੇ ਦਾ ਭੰਨਿਆ ਪਤੀ ਆ ਗਿਆ ਸੀ। ਇਹ ਸੁਣ ਕੇ ਰੇਕਾ ਤੇ ਮੇਰੀ ਸੱਸ ਲਗਭਗ ਮਿੰਤਾਂ ਤੇ ਹੀ ਉਤਰ ਆਏ। ਮੇਰੀ ਸੱਸ ਨੇ ਮੀਤੇ ਨੂੰ ਪਾਸੇ ਲੈ ਜਾ ਕੇ ਕੁਝ ਕਿਹਾ ਤਾਂ ਉਹ ਦਾਦਾ ਜੀ ਦੇ ਪੈਰ ਫੜ ਕੇ ਬੈਠ ਗਿਆ ਕਿ ਉਸ ਨੂੰ ਇੱਕ ਮੌਕਾ ਦਿੱਤਾ ਜਾਵੇ, ਉਹ ਹੁਣ ਤੋਂ ਸ਼ਰਾਬ ਨੂੰ ਹੱਥ ਨਹੀਂ ਲਾਵੇਗਾ। ਦਾਦਾ ਜੀ ਸ਼ਾਇਦ ਮਾਂ ਦੀ ਹਾਲਤ ਨੂੰ ਵੀ ਸਮਝ ਗਏ ਸਨ। ਉਹਨਾਂ ਨੇ ਮੀਤੇ ਤੇ ਯਕੀਨ ਕਰ ਲਿਆ ਸੀ। ਰਾਣੀ ਦੇ ਹੰਝੂ ਹੁਣ ਹੌਂਕਿਆਂ ਵਿੱਚ ਬਦਲ ਗਏ ਸਨ। ਮੇਰੇ ਅੰਦਰ ਦਾ ਤੂਫਾਨ ਵੀ ਮੇਰੀਆਂ ਅੱਖਾਂ ਵਿੱਚੋਂ ਵਹਿ ਤੁਰਿਆ ਸੀ। ਜੋ ਔਰਤ ਇੱਕ ਮਰਦ ਨੂੰ ਮਾਂ ਬਣ ਕੇ ਜਨਮ ਦਿੰਦੀ ਆ, ਪਤਨੀ ਬਣ ਕੇ ਜ਼ਿੰਦਗੀ ਭਰ ਉਸਦਾ ਸਾਥ ਦਿੰਦੀ ਆ, ਉਸ ਦਾ ਵੰਸ਼ ਚਲਾਉਂਦੀ ਆ, ਉਸ ਦੇ ਘਰ ਵਿੱਚ ਉਸ ਨੂੰ ਕਿੰਨਾ ਸੰਤਾਪ ਭੋਗਣਾ ਪੈਂਦਾ ਹੈ। ਫਿਰ ਕੀ ਹੋਇਆ? ਮੈਂ ਪੁੱਛਿਆ। ਰਾਣੀ ਬੋਲੀ, ਸ਼ਾਇਦ ਮੀਤਾ ਡਰ ਗਿਆ ਸੀ ਜਾਂ ਫਿਰ ਉਸਦੇ ਘਰ ਵਾਲਿਆਂ ਨੇ ਇੰਨਾ ਕੁ ਦਬਾਅ ਪਾ ਦਿੱਤਾ ਸੀ ਕਿ ਉਸਨੇ ਉਸ ਰਾਤ ਸ਼ਰਾਬ ਨਾ ਪੀਤੀ। ਉਹ ਬਾਹਰ ਵੀ ਨਾ ਗਿਆ, ਘਰ ਹੀ ਮੇਰੇ ਕੋਲ ਬੈਠਾ ਰਿਹਾ। ਮੈਨੂੰ ਵੀ ਉਸ ਨਾਲ ਛੋਟੀਆਂ-ਛੋਟੀਆਂ ਗੱਲਾਂ ਕਰਕੇ ਖੁਸ਼ੀ ਹੋਈ। ਉਸ ਘਰ ਵਿੱਚ ਮੇਰੀ ਪਹਿਲੀ ਰਾਤ 2 ਮਹੀਨੇ ਬਾਅਦ ਆਈ। ਸਵੇਰ ਉੱਠੀ ਤਾਂ ਮੈਂ ਬਹੁਤ ਖੁਸ਼ ਸੀ ਕਿ ਮੈਂ ਇਸ ਘਰ ਵਿੱਚ ਵਸਦੀ ਰਹਿ ਗਈ। ਰਿਕਾ ਕੰਮ ਤੇ ਜਾਣ ਲੱਗਾ ਮੈਨੂੰ ਕਹਿਣ ਲੱਗਾ ਕਿ ਅੱਜ ਕੁਝ ਵੰਡ ਦੇ ਭਾਬੀ, ਤੇਰੀ ਜ਼ਿੰਦਗੀ ਦਾ ਹਨੇਰਾ ਚੁੱਕਿਆ ਗਿਆ। ਮੈਂ ਵੀ ਹੱਸਦੇ ਹੋਏ ਨੇ ਸੰਗ ਕੇ ਹੌਲੀ ਦੇਣੇ ਕਿਹਾ ਕਿ ਤੇਰੇ ਲਈ ਖੀਰ ਬਣਾ ਦਿਓ, ਪਰ ਸੁੱਖ ਸ਼ਾਇਦ ਮੇਰੀ ਕਿਸਮਤ ਵਿੱਚ ਨਹੀਂ ਸੀ। ਗਿਣਤੀ ਦੇ 2 ਦਿਨ ਮੀਤਾ ਠੀਕ ਰਿਹਾ, ਤੀਜੇ ਦਿਨ ਤੋਂ ਫਿਰ ਉਹੀ ਕੁਝ ਸ਼ੁਰੂ ਹੋ ਗਿਆ ਸੀ। ਮੀਤਾ ਸ਼ਰਾਬ ਬਿਨਾਂ ਨਾ ਰਹਿ ਸਕਿਆ, ਮੇਰੇ ਬਿਨਾਂ ਉਹਦਾ ਸਰ ਗਿਆ। ਜਦ ਦੁਬਾਰਾ ਪੇਕੇ ਮਿਲਣ ਆਏ ਤਕਰੀਬਨ 1.5 ਮਹੀਨਾ ਨਿਕਲ ਚੁੱਕਾ ਸੀ। ਫਿਰ ਉਹੀ ਸਭ ਹੋਇਆ, ਪਰ ਇਸ ਵਾਰ ਕੋਈ ਵੀ ਮੀਤੇ ਦੀ ਜਾਮਨੀ ਦੇਣ ਨੂੰ ਤਿਆਰ ਨਹੀਂ ਸੀ। ਰਿਕਾ ਮੇਰੇ ਵੱਲ ਤਰਲੇ ਭਰੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਉਸਨੇ ਮੇਰਾ ਪਹਿਲਾਂ ਵਾਂਗ ਹੀ ਪੂਰਾ ਧਿਆਨ ਰੱਖਿਆ ਸੀ। ਮੈਂ ਅੰਦਰਲੇ ਕਮਰੇ ਵਿੱਚ ਆਪਣਾ ਸਮਾਨ ਬੰਨ੍ਹਣ ਚਲੀ ਗਈ। ਰਿਕਾ ਮੇਰੇ ਕੋਲ ਆਇਆ, ਇੰਨਾ ਨੇੜੇ ਆਇਆ ਕਿ ਮੈਂ ਉਹਦੇ ਸਾਹਾਂ ਦੀ ਤਪਸ ਮਹਿਸੂਸ ਕਰ ਲਈ ਸੀ।
ਉਹਨੇ ਮੇਰਾ ਹੱਥ ਫੜ ਕੇ ਕਿਹਾ ਕਿ ਰਾਣੀ, ਮੈਂ ਤੈਨੂੰ ਇਸ ਘਰ 'ਚੋਂ ਇਸ ਤਰ੍ਹਾਂ ਜਾਂਦਾ ਨਹੀਂ ਦੇਖ ਸਕਦਾ। ਜੇ ਤੂੰ ਹਾਮੀ ਭਰ ਦੇ, ਤੇਰਾ ਮਨ ਮੇਰੇ ਨਾਲ ਮਿਲਦਾ, ਤਾਂ ਮੈਂ ਤੇਰੇ ਮਾਪਿਆਂ ਤੇ ਪੰਚਾਇਤ ਦੀ ਮਿੰਨਤ ਕਰ ਲੈਣਾ ਤੇ ਤੇਰੀ ਜ਼ਿੰਮੇਵਾਰੀ ਸਾਰੀ ਉਮਰ ਭਰ ਚੁੱਕਣ ਨੂੰ ਤਿਆਰ ਹਾਂ। ਬੇਸ਼ੱਕ ਮੈਂ ਤੇਰੇ ਨਾਲ ਲਾਵਾਂ ਨਹੀਂ ਲਈਆਂ, ਪਰ ਤੈਨੂੰ ਪਿਆਰ ਤੇ ਇੱਜ਼ਤ ਆਪਣੇ ਤੋਂ ਵੀ ਵੱਧ ਕਰਾਂਗਾ। ਮੈਂ ਵਿਆਹ ਨਹੀਂ ਕਰਵਾਵਾਂਗਾ, ਸਾਰੀ ਉਮਰ ਤੇਰਾ ਬਣ ਕੇ ਰਹਾਂਗਾ। ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਹੋਣ ਦਾ ਕਲੰਕ ਸਾਡੇ ਮੱਥੇ ਤੇ ਲੱਗੇ। ਤੂੰ ਇਸ ਘਰੋਂ ਦਾਗੀ ਹੋ ਕੇ ਨਿਕਲੇ ਤੇ ਕਿਸੇ ਹੋਰ ਥਾਂ ਰੁਲੇ ਜਾਂ ਸਾਰੀ ਉਮਰ ਮਿਹਣਿਆਂ ਥੱਲੇ ਕੱਟੇ। ਦੇਖ, ਜੇ ਤੂੰ ਹਾਮੀ ਭਰ ਦਿੱਤੀ ਤਾਂ ਮੈਂ ਆਪਣੀ ਖੁਸ਼ ਕਿਸਮਤੀ ਸਮਝਾਂਗਾ। ਉਸ ਪਲ ਉਹ ਮੈਨੂੰ ਰੱਬ ਵਰਗਾ ਲੱਗਿਆ। ਸੱਚੀ ਦੀਦੀ, ਮੇਰਾ ਦਿਲ ਕੀਤਾ ਕਿ ਮੈਂ ਉਹਦੇ ਗਲ ਲੱਗ ਜਾਵਾਂ, ਪਰ ਅੰਦਰਲੀ ਔਰਤ ਸੰਗ ਗਈ। ਮੈਂ ਬਸ ਸਿਰ ਹਿਲਾ ਕੇ ਮਨਜ਼ੂਰੀ ਦੇ ਦਿੱਤੀ ਤੇ ਹੌਲੀ ਆਵਾਜ਼ 'ਚ ਬੋਲੀ ਕਿ ਮੈਂ ਵੀ ਤੈਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਬਸ ਦੀਦੀ, ਉਹ ਦਿਨ ਤੇ ਅੱਜ ਦਾ ਦਿਨ, ਮੇਰੀ ਉਹ ਕਿਹੜੀ ਰੀਝ ਸੀ ਜੋ ਰਿੱਕੀ ਨੇ ਪੂਰੀ ਨਹੀਂ ਕੀਤੀ। ਆਪਣੇ ਭਰਾ ਦਾ ਵੀ ਕਦੀ ਕੁਝ ਮਾੜਾ ਨਹੀਂ ਸੋਚਿਆ। ਮੀਤਾ ਜਿਗਰ ਦੀ ਬਿਮਾਰੀ ਦਾ ਰੋਗੀ ਹੋ ਗਿਆ। ਮੀਤੇ ਦੀ ਦਵਾਈ ਬੂਟੀ ਦਾ ਖਰਚਾ, ਤਿੰਨ ਧੀਆਂ ਦਾ ਖਰਚਾ ਸਭ ਉਹ ਇਕੱਲਾ ਹੀ ਦੇਖਦਾ। ਮੇਰੇ ਪਿਆਰ ਸਤਿਕਾਰ ਵਿੱਚ ਵੀ ਕਦੀ ਕੋਈ ਕਮੀ ਨਹੀਂ ਹੋਣ ਦਿੱਤੀ। ਦੁਨੀਆ ਕੁਝ ਵੀ ਕਹੇ ਦੀਦੀ, ਜਾਇਜ਼ ਜਾਂ ਨਾਜਾਇਜ਼, ਮੈਂ ਉਹਨੂੰ ਰੱਬ ਵਾਂਗੂ ਪੂਜਦੀ ਹਾਂ। ਇਹ ਲਫ਼ਜ਼ ਕਹਿਣ ਸਾਰ ਹੀ ਉਹਦੇ ਰੋਂਦੇ ਨੈਣਾਂ ਨਾਲ ਬੁੱਲ੍ਹਾਂ ਤੇ ਮੁਸਕਾਨ ਆ ਗਈ। ਕਿੰਨਾ ਕੁਝ ਸੁਣਿਆ ਉਸਨੇ ਲੋਕਾਂ ਤੋਂ, ਕੀ ਕੁਝ ਨਹੀਂ ਬਰਦਾਸ਼ਤ ਕੀਤਾ। ਸ਼ਾਇਦ ਇਹ ਰਿੱਕੇ ਦਾ ਸੱਚਾ ਤੇ ਨਿਰਛਲ ਪਿਆਰ ਸੀ ਜੋ ਹਰ ਪਲ ਉਹਦੇ ਨਾਲ ਸੀ, ਜਿਸ ਨੇ ਉਸ ਨੂੰ ਡੋਲਣ ਨਹੀਂ ਸੀ ਦਿੱਤਾ। ਤੇਰੇ ਮਾਪੇ ਰਾਜੀ ਹੋ ਗਏ ਸੀ ਆਸਾਨੀ ਨਾਲ? ਮੈਂ ਪੁੱਛਿਆ। ਉਹ ਬੋਲੀ ਕਿ ਬਾਹਰ ਆ ਕੇ ਰਿੱਕੇ ਨੇ ਹੱਥ ਜੋੜ ਕੇ ਪੰਚਾਇਤ ਅੱਗੇ ਉਹੀ ਕੁਝ ਕਿਹਾ ਜੋ ਅੰਦਰ ਮੈਨੂੰ ਕਿਹਾ ਸੀ। ਮੇਰੇ ਮਾਪੇ ਨੂੰ ਤਾਂ ਜਿਵੇਂ ਉਹ ਕੋਈ ਫਰਿਸ਼ਤਾ ਲੱਗ ਰਿਹਾ ਸੀ ਜਿਸ ਨੇ ਉਹਨਾਂ ਦੀਆਂ ਤਿੰਨ ਧੀਆਂ ਦੀ ਜ਼ਿੰਦਗੀ ਬਚਾ ਲਈ ਸੀ। ਮੇਰੀ ਸੱਸ ਨੇ ਉਦੋਂ ਹੀ ਮੱਥੇ ਵੱਟ ਪਾ ਲਿਆ ਸੀ, ਪਰ ਰਿੱਕੀ ਨੇ ਪਰਵਾਹ ਨਹੀਂ ਕੀਤੀ ਸੀ। ਮੀਤੇ ਨੇ ਵੀ ਕੋਈ ਇਤਰਾਜ਼ ਨਹੀਂ ਕੀਤਾ ਕਿਉਂਕਿ ਉਹਦੀ ਆਜ਼ਾਦੀ ਉਹਨੂੰ ਪਿਆਰੀ ਸੀ। ਹੌਂਕਾ ਜਿਹਾ ਭਰ ਕੇ ਉਸਨੇ ਕਿਹਾ, ਬਸ ਦੀਦੀ, ਪਤਾ ਨਹੀਂ ਕਿਸਮਤ ਵਿੱਚ ਹੀ ਇਹੀ ਲਿਖਿਆ ਸੀ ਕਿ ਲੋਕਾਂ ਨੇ ਸਮਝਣ ਦੀ ਬਜਾਏ ਮੈਨੂੰ ਬਦਚਲਨ, ਬੇਇੱਜ਼ਤ, ਬੇਸ਼ਰਮ ਤੇ ਹੋਰ ਪਤਾ ਨਹੀਂ ਕੀ ਕੀ ਇਨਾਮ ਦਿੱਤੇ। ਜੇ ਮੈਂ ਮੀਤੇ ਨਾਲ ਰੁਲ ਰੁਲ ਜ਼ਿੰਦਗੀ ਕੱਢਦੀ ਤਾਂ ਲੋਕਾਂ ਸਿਰਫ ਹਮਦਰਦੀ ਦੇਣੀ ਸੀ ਕਿ ਬਹੁਤ ਇੱਜ਼ਤ ਵਾਲੀ ਆ। ਬੇਸ਼ੱਕ ਮੇਰੇ ਅੰਦਰ ਦੀ ਔਰਤ ਰੋਜ਼ ਮਰਦੀ। ਹੁਣ ਜੇ ਮੈਂ ਆਪਣੀ ਮਰਜ਼ੀ ਨਾਲ ਸੁੱਖ ਚੁਣ ਲਿਆ ਤਾਂ ਮੈਂ ਮਾੜੀ ਹੋ ਗਈ। ਅੱਥਰੂ ਸਾਫ਼ ਕਰਦੀ ਹੋਈ ਉਹ ਬਰਤਨ ਸਾਫ਼ ਕਰਨ ਚਲੀ ਗਈ ਅਤੇ ਮੇਰੇ ਅੰਦਰ ਇੱਕਦਮ 5 ਸਾਲ ਪਹਿਲਾਂ ਹੋਈ ਘਟਨਾ ਘੁੰਮ ਗਈ, ਜਦ ਤਾਈ ਜੀ ਦਾ ਵੱਡੇ ਮੁੰਡੇ ਮਨਰੂਪ ਦੀ ਮੌਤ ਹੋਣ ਮਗਰੋਂ ਉਸ ਦੇ ਭੋਗ ਵਾਲੇ ਦਿਨ ਉਸ ਦੀ ਵਿਧਵਾ ਹੋਈ ਪਤਨੀ ਹਰਜੋਤ ਨੂੰ ਤਾਈ ਜੀ ਦੇ ਛੋਟੇ ਮੁੰਡੇ ਜਾਣੀ ਕਿ ਵਰਿੰਦਰ ਦੇ ਸਿਰ ਧਰ ਦਿੱਤਾ ਗਿਆ। ਸਾਰੇ ਪਿੰਡ ਵਿੱਚ ਬਹੁਤ ਚਰਚਾ ਹੋਈ ਸੀ ਤੇ ਇਹ ਸੱਚ ਵੀ ਸੀ ਕਿ ਮਨਰੂਪ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਵੀ ਨਸ਼ੇ ਦੀ ਓਵਰਡੋਜ਼ ਦੇ ਕੇ, ਤੇ ਕਤਲ ਕੋਈ ਹੋਰ ਨਹੀਂ ਸੀ, ਸਗੋਂ ਦੋ ਬੱਚਿਆਂ ਦੀ ਮਾਂ ਹਰਜੋਤ ਤੇ ਭਰਾ ਵਰਿੰਦਰ ਹੀ ਸਨ।
ਹਰਜੋਤ ਚੰਡੀਗੜ੍ਹ ਦੀ ਜੰਮਪਲ ਹੋਣ ਕਰਕੇ ਜ਼ਿੰਦਗੀ ਨੂੰ ਪੂਰੀ ਆਜ਼ਾਦੀ ਨਾਲ ਮਾਣਨਾ ਚਾਹੁੰਦੀ ਸੀ। ਮਨਰੂਪ ਸ਼ੁਰੂ ਤੋਂ ਹੀ ਸ਼ਰਮੀਲੇ ਸੁਭਾਅ ਦਾ ਸੀ। ਉਹ ਜ਼ਿਆਦਾ ਬੋਲਦਾ ਵੀ ਨਹੀਂ ਸੀ, ਜਦਕਿ ਹਰਜੋਤ ਤੇ ਵਰਿੰਦਰ ਸੁਭਾਅ ਦੇ ਖੁੱਲ੍ਹੇ ਸਨ। ਉਹਨਾਂ ਦੀਆਂ ਨਜ਼ਦੀਕੀਆਂ ਜ਼ਿਆਦਾ ਵੱਧ ਗਈਆਂ, ਜਿਨ੍ਹਾਂ ਦੀ ਮੰਜ਼ਿਲ ਮਨਰੂਪ ਦੀ ਮੌਤ ਹੋ ਨਿਬੜੀ ਉਹਨਾਂ ਦੋਵਾਂ ਲਈ। ਤਾਈ ਜੀ ਉਹਨਾਂ ਰੋਕ ਟੋਕ ਕੀਤੀ ਇੱਕ ਦੋ ਵਾਰ, ਪਰ ਹਰਜੋਤ ਅਮੀਰ ਘਰ ਦੀ ਕੁੜੀ ਸੀ। ਤਾਈ ਜੀ ਦਬਦੇ ਸੀ ਉਹਦੇ ਤੋਂ, ਉਹ ਆਪਣੀ ਮਰਜ਼ੀ ਹੀ ਕਰਦੀ ਸੀ। ਹੀਨ ਭਾਵਨਾ ਵਿੱਚ ਮਨਰੂਪ ਨਸ਼ਾ ਕਰਨ ਲੱਗ ਪਿਆ ਤੇ ਹਰਜੋਤ ਉਹਨੂੰ ਰੋਕਣ ਦੀ ਬਜਾਏ ਜ਼ਿਆਦਾ ਡੋਜ਼ ਦੇਣ ਲੱਗ ਪਈ। ਇਸ ਤਰ੍ਹਾਂ ਉਹਨਾਂ ਆਪਣੀ ਖੁਸ਼ੀ ਲਈ ਇੱਕ ਮਾਸੂਮ ਦੀ ਜਾਨ ਲੈਣ ਵਿੱਚ ਵੀ ਸ਼ਰਮ ਨਹੀਂ ਸੀ ਕੀਤੀ। ਮੈਂ ਤਾਈ ਜੀ ਤੇ ਪਿੰਡ ਵਾਲਿਆਂ ਦੀ ਦੋਹਰੀ ਸੋਚ ਦੇ ਮਾਪਦੰਡ ਤੋਂ ਹੈਰਾਨ ਸੀ। ਰਾਣੀ ਲਈ ਉਹੀ ਰਿਸ਼ਤਾ ਬਦਚਲਨ ਦਾ ਖਿਤਾਬ ਦੇ ਗਿਆ ਤੇ ਹਰਜੋਤ ਲਈ ਉਹੀ ਰਿਸ਼ਤਾ ਇੱਜ਼ਤ ਦੇ ਖਿਤਾਬ ਨਾਲ ਢਕਿਆ ਗਿਆ। ਸ਼ਾਇਦ ਇਸ ਲਈ ਕਿ ਉਹਨੂੰ ਪਤੀ ਦੀ ਮੌਤ ਤੋਂ ਬਾਅਦ ਪੰਚਾਇਤ ਨੇ ਵਰਿੰਦਰ ਦੇ ਸਿਰ ਧਰਿਆ ਸੀ। ਰਾਣੀ ਨੇ ਇਨਸਾਨੀਅਤ ਦਿਖਾਉਂਦਿਆਂ ਫਿਰ ਵੀ ਉਸ ਨਿਕੰਮੇ ਪਤੀ ਨੂੰ ਮਾਰਨ ਦੀ ਕੋਈ ਕੋਝੀ ਕੋਸ਼ਿਸ਼ ਨਹੀਂ ਕੀਤੀ ਸੀ, ਸਗੋਂ ਉਹ ਦੋਵੇਂ ਉਹਦੀ ਹੁਣ ਵੀ ਬਿਮਾਰੀ ਵਿੱਚ ਸੇਵਾ ਕਰ ਰਹੇ ਹਨ। ਤਾਈ ਜੀ ਦੇ ਸਵੇਰੇ ਕਹੇ ਸ਼ਬਦ ਕਿ ਸਾਡੀਆਂ ਨੂੰਹਾਂ ਧੀਆਂ ਇੱਜ਼ਤਾਂ ਵਾਲੀਆਂ ਵਿੱਚੋਂ ਮੈਂ ਹਰਜੋਤ ਦੀ ਮੱਕਾਰੀ ਵਿੱਚੋਂ ਅਤੇ ਰਾਣੀ ਦੀ ਇਮਾਨਦਾਰੀ ਵਿੱਚੋਂ ਮੈਂ ਇੱਜ਼ਤ ਸ਼ਬਦ ਦੇ ਅਰਥ ਤਲਾਸ਼ ਕਰ ਰਹੀ ਸੀ। ਪਤਾ ਨਹੀਂ ਕੀ ਹੋਇਆ ਮੈਨੂੰ, ਮੈਂ ਗੁਰਜੀਤ ਜੀ ਕੋਲ ਗਈ। ਮੈਨੂੰ ਰੋਂਦੀ ਦੇਖ ਉਹ ਇੱਕਦਮ ਉੱਠ ਕੇ ਮੇਰੇ ਹੰਝੂ ਸਾਫ਼ ਕਰਦੇ ਹੋਏ ਕਹਿਣ ਲੱਗੇ, ਕੀ ਹੋਇਆ ਰੀਤ? ਤੁਸੀਂ ਤਾਈ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਅਸੀਂ ਰਾਣੀ ਨੂੰ ਹੀ ਕੰਮ ਤੇ ਰੱਖਾਂਗੇ। ਕਹਿ ਕੇ ਮੈਂ ਮਸੀਂ ਹੀ ਰਾਣੀ ਦੀ ਬੀਤੀ ਹੋਈ ਪੂਰੀ ਦਾਸਤਾਨ ਗੁਰਜੀਤ ਜੀ ਨੂੰ ਸੁਣਾਈ। ਉਹਨਾਂ ਨੇ ਮੇਰੇ ਹੰਝੂ ਸਾਫ਼ ਕਰਕੇ ਮੈਨੂੰ ਗਲ ਨਾਲ ਲਾ ਕੇ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਮਨਾ ਲਵਾਂਗਾ ਤਾਈ ਜੀ ਨੂੰ। ਤੇ ਮੈਨੂੰ ਅੱਜ ਰਾਣੀ ਦੁਨੀਆ ਦੀ ਸਭ ਤੋਂ ਵੱਧ ਇੱਜ਼ਤਦਾਰ ਔਰਤ ਲੱਗ ਰਹੀ ਸੀ, ਜਿਸ ਨੇ ਆਪਣੇ ਦੁੱਖ ਦਾ ਹੱਲ ਆਪਣੀ ਬਦਨਾਮੀ ਨਾਲ ਤਾਂ ਜਿਗਰਾ ਕਰਕੇ ਕੱਟ ਲਿਆ, ਪਰ ਕਿਸੇ ਦੀ ਜ਼ਿੰਦਗੀ ਦਾਅ ਤੇ ਲਾ ਕੇ ਇੱਜ਼ਤ ਵਾਲੀ ਨਹੀਂ ਸੀ ਬਣੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।